ਪਾਰਕ ਜਾ ਰਹੇ ਹਾਂ?
ਇਹ ਆਪਾਂ ਜਾ ਰਹੇ ਹਾਂ ਐਡਵੈਂਚਰ ਪਾਰਕ।
ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਹਾਂ ਜੀ, ਤੁਹਾਨੂੰ ਦੱਸ ਦਈਏ ਐਡਵੈਂਚਰ ਪਾਰਕ। ਸੋ ਤੁਹਾਨੂੰ ਪਤਾ ਹੀ ਹੈ, ਆਪਾਂ ਰੋਜ਼ ਤੁਹਾਡੇ ਵਾਸਤੇ ਇੱਕ ਵਧੀਆ ਜਿਹਾ ਬਲੌਗ ਬਣਾ ਰਹੇ ਹਾਂ। ਤੇ ਆਹ ਦੇਖੋ ਫਰੰਟ ਵਾਲਾ ਕਿੰਨਾ ਸੋਹਣਾ ਵਿਊ ਆ, ਦੇਖੋ ਕਿੰਨੀ ਸੋਹਣੀ ਚੀਜ਼ ਬਣਾ ਰਹੇ ਨੇ ਇਹ ਲੋਕ, ਦੇਖੋ ਹਨਾ। ਆਹ ਲਿਖਿਆ ਜੀ ਐਡਵੈਂਚਰ ਪਾਰਕ। ਤੇ ਆਪਾਂ ਚੱਲ ਪਏ ਇਹ ਸਾਈਡ ਨੂੰ। ਤੇ ਕਹਿੰਦੇ ਜੀ ਇਹ ਚੀਜ਼ ਵੀ ਜੇ ਉਰੇ ਨਹੀਂ ਆਏ ਤਾਂ ਸਮਝ ਲਓ ਇਹਨੂੰ ਦੇਖਿਆ ਨਹੀਂ, ਤਾਂ ਫਿਰ ਕੁਝ ਨਹੀਂ ਨਿਉਜੀਲੈਡ 'ਚ ਘੁੰਮੇ ਤੁਸੀਂ। ਤਾਂ ਇਸ ਕਰਕੇ ਤੁਹਾਨੂੰ ਆਪਾਂ ਅੱਜ ਦਿਖਾਉਣ ਜਾ ਰਹੇ ਹਾਂ ਐਡਵੈਂਚਰ ਪਾਰਕ, ਤੇ ਬਹੁਤ ਹੀ ਖੂਬਸੂਰਤ ਜਗ੍ਹਾ ਹੈ ਇਹ। ਇਧਰਲੀ ਸਾਈਡ ਕੀ ਬਣ ਰਿਹਾ?
ਇਹ ਘਰ ਬਣ ਰਹੇ ਨੇ।
ਅੱਛਾ।
ਆ ਵੀ ਰਹਿੰਦੇ ਨੇ ਲੋਕ।
ਇਹ ਹਾਈ ਟੈਕ ਨੇ ਸਾਰਾ ਕੁਝ ਹੈ ਨਾ, ਘੈਂਟ ਬਣਿਆ ਹੋਇਆ। ਤੇ ਕੱਲ ਵੀ ਮੈਂ ਤੁਹਾਨੂੰ ਬਹੁਤ ਪਹਾੜ ਜੇ ਦਿਖਾਈ ਗਿਆ, ਪਰ ਹਰੇਕ ਦੀ ਇੱਕ ਆਪਣੀ ਸਿਰਜਣਾ ਹੈ, ਹਰੇਕ ਦਾ ਆਪਣਾ ਇੱਕ ਤੌਰ ਤਰੀਕਾ ਪਹਾੜ ਦਾ, ਕਿੱਦਾਂ ਲੋਕ ਉਰੇ ਰਹਿੰਦੇ ਨੇ, ਇੱਥੇ ਦੀ ਪੋਪੂਲੇਸ਼ਨ ਦਾ ਜੀਵਨ ਕਿੱਦਾਂ ਦਾ ਇੱਥੇ ਦੇ ਲੋਕਾਂ ਦਾ। ਬੜਾ ਸਾਫ ਸੁਥਰਾ ਜਿਹਾ ਹੈ ਤੇ ਕਿਤੇ ਕੋਈ ਗੰਦਗੀ ਨਹੀਂ, ਕਿਤੇ ਕੋਈ ਲਿਫਾਫਾ ਨਹੀਂ। ਮੈਨੂੰ ਕੁੱਲ ਮਿਲਾ ਕੇ ਵਧੀਆ ਲੱਗਿਆ, ਹੋ ਸਕਦਾ ਕਿਸੇ ਨੂੰ ਨਾ ਲੱਗੇ ਮੇਰੀ ਵੀਡੀਓ ਦੇਖ ਕੇ, ਪਰ ਆਪਾਂ ਨੂੰ ਘੈਂਟ ਲੱਗਿਆ। ਸੋ ਇਸ ਕਰਕੇ ਮੈਂ ਆਹ ਦੇਖੋ, ਆਹ ਏਰੀਆ ਕਿੰਨੀ ਘੈਂਟ ਚੀਜ਼ ਹੈ, ਦੇਖੋ ਆਲੇ ਦੁਆਲੇ ਪਹਾੜ ਵਿੱਚ ਪਿਆਰੇ ਪਿਆਰੇ ਜਿਹੇ ਘਰ, ਹਾਂਜੀ, ਫੁੱਲਾਂ ਨਾਲ ਸ਼ਿੰਗਾਰੇ ਹੋਏ ਘਰ, ਤੇ ਇੱਕ ਅਲੱਗ ਜਿਹਾ ਲੁਤਫ ਆਉਂਦਾ ਹੈ। ਆਹ ਦੇਖੋ, ਆਹ ਸਾਈਡ ਕਿੰਨੀ ਪਿਆਰੀ ਹੈ, ਦੇਖੋ। ਤੇ ਜਿਵੇਂ ਸਵੇਰੇ ਸਵੇਰੇ ਆਪਾਂ ਉੱਠਦੇ ਹਾਂ, ਜਾਂ ਤਾਂ ਆਪਾਂ ਜਾਂਦੇ ਹਾਂ ਲਖਮੀਰ ਵਾਲਾ ਰੋਡ ਦਰਖਤ ਲੱਭਣ ਵਾਸਤੇ, ਜਾਂ ਜਾਂਦੇ ਹਾਂ ਨੀਲੋ ਵਾਲਾ ਰੋਡ ਜਿੱਥੇ ਅਸੀਂ ਦਰਖਤ ਲਾਏ ਨੇ। ਸੋ ਇੱਥੇ ਦਰਖਤਾਂ ਦੀ ਜਿਹੜੀ ਗੱਲਬਾਤ ਹੈ ਉਹ ਅਲੱਗ ਹੀ ਹੈ। ਆਕਸੀਜਨ ਬਹੁਤ ਪਿਆਰੀ ਹੈ। ਐਂ ਜੀ ਕਰਦਾ ਬਸ ਉਰੇ ਖੜ ਕੇ ਜਾਂ ਤਾਂ ਭੱਜੀ ਜਾਓ ਤੇ ਆਕਸੀਜਨ ਦੀਆਂ ਘੁੱਟਾਂ ਭਰੀ ਜਾਓ। ਇੱਕ ਦੇਸੀ ਘਿਓ ਦਾ ਕੰਮ ਕਰਦੀ ਹੈ ਇਹ ਆਕਸੀਜਨ। ਮੈਂ ਤਾਂ ਹੁਣ ਇੱਥੇ ਆ ਕੇ ਪਤਾ ਲੱਗਦਾ, ਜਦੋਂ ਆਪਾਂ ਉੱਥੇ ਬੈਠੇ ਆਪਾਂ ਗੱਲਾਂ ਮਾਰੀ ਜਾਂਦੇ ਹਾਂ ਜਾਂ ਬੇਘਟਵੇ ਜੇ ਕਮੈਂਟ ਕਰ ਜਾਂਦੇ ਹਾਂ, ਤਾਂ ਫਿਰ ਆਪਾਂ ਨੂੰ ਐਂ ਲੱਗਦਾ ਵੀ ਇਹ ਬੰਦਾ ਤਾਂ ਉਹੀ ਪਾਡੀਆਂ ਹੀ ਮਾਰੀ ਜਾਂਦਾ ਜਾਂ ਉਹੀ ਬਸ ਬੋਲੀ ਜਾਂਦਾ। ਪਰ ਮੈਂ ਕੋਸ਼ਿਸ਼ ਇਹ ਕਰਦਾ ਸੰਦੀਪ ਵੀ ਮੈਂ ਆਪਦੇ ਬਲੌਗਾਂ ਦੇ ਵਿੱਚ ਜਿੰਨੇ ਵੀ ਆਪਾਂ ਰਿਕਾਰਡਿੰਗ ਕਰਦੇ ਹਾਂ ਵੀ ਉਹਦੇ 'ਚ ਇੱਕ ਸੱਚਾਈ ਜਿਹੀ ਦਿਖਾਈਏ, ਕਸਮੇ ਵਾਲੀਆਂ ਜਿਹੀਆਂ ਗੱਲਾਂ ਨਾ ਕਰੀਏ, ਹਨਾ, ਤੇ ਸਾਫ ਸੁਥਰਾ ਜਿਹਾ ਦਿਖਾਈਏ।
ਹਾਂਜੀ।
ਦੇਖੋ ਕਿੰਨਾ ਵਧੀਆ, ਦੇਖੋ ਏਰੀਆ।
ਕਿੰਨਾ ਨਜ਼ਾਰਾ ਆਉਂਦਾ ਦੇਖ, ਕੱਲਾ ਕੱਲਾ ਘਰ ਆ ਉੱਪਰਲੀ ਸਾਈਡ, ਕਿਵੇਂ ਉੱਥੇ ਜਾਂਦੇ ਹੋਣਗੇ, ਕਿਵੇਂ ਆਪਣੇ ਆਪ ਨੂੰ ਸਰਵਾਈਵ ਕਰਦੇ ਨੇ ਹਨਾ ਜ਼ਿੰਦਗੀ ਦੇ ਵਿੱਚ। ਚਾਹੇ ਇਹ ਇੰਨੀ ਵਧੀਆ ਕੰਟਰੀ ਹੈ, ਖੂਬਸੂਰਤ ਕੰਟਰੀ ਹੈ ਤੇ ਇੱਥੇ ਸਾਰੀਆਂ ਟੈਕਨੋਲੋਜੀਆਂ ਨੇ, ਹਰੇਕ ਤਰ੍ਹਾਂ ਦੀ ਟੈਕਨੋਲੋਜੀ ਹੈ, ਪਰ ਇੱਥੇ ਇਹਨਾਂ ਨੇ ਉਸੇ ਹਿਸਾਬ ਨਾਲ ਆਪਣੀ ਜ਼ਿੰਦਗੀ ਨੂੰ ਸੈੱਟ ਕੀਤਾ ਹੋਇਆ ਹੈ, ਜਿੱਦਾਂ ਆਪਾਂ ਉੱਤੇ ਪਹਾੜੀ ਦੇ ਉੱਪਰ ਰਹਿੰਦੇ ਹਾਂ। ਤੇ ਆਹ ਸਾਹਮਣੇ ਆ ਗਈਆਂ ਕਾਰਾਂ ਕਾਫੀ। ਤੇ ਹੁਣ ਆਪਾਂ ਇੱਥੋਂ ਐਂ ਚੜਾਂਗੇ ਹਨਾ, ਉੱਤਰ ਕੇ ਚੜਾਂਗੇ।
ਹਾਂ, ਕਾਰ ਨਹੀਂ ਜਾਂਦੀ ਅੱਗੇ।
ਹਾਂ, ਨਹੀਂ ਵਧੀਆ ਗੱਲ ਹੈ ਇਹ। ਤੇ ਬਹੁਤ ਭੀੜ ਆ, ਪਾਰਕਿੰਗ 'ਚ ਗੱਡੀ ਲਾ ਕੇ ਆਪਾਂ ਫਿਰ ਉਸ ਤੋਂ ਬਾਅਦ ਤੁਹਾਨੂੰ ਅਗਲਾ ਅਸੀਂ ਸਟੈਪ ਦਿਖਾਉਣੇ ਆ। ਠੀਕ ਹੈ ਜੀ। ਕਿੰਨੇ ਵਧੀਆ ਦੇਖੋ ਏਰੀਏ 'ਚ ਆਏ ਆ ਅਸੀਂ। ਇਹ ਸਾਰੀਆਂ ਇਹ ਦੇਖਣ ਵਾਸਤੇ ਆਏ ਹੋਏ ਨੇ ਤੇ ਆਪਾਂ ਵੀ ਤੁਹਾਨੂੰ ਇਹ ਚੀਜ਼ ਦਿਖਾਉਣ ਜਾ ਰਹੇ ਹਾਂ। ਕਿੰਨਾ ਪਿਆਰਾ ਮੌਸਮ ਹੈ। ਤੇ ਹੁਣ ਆਪਾਂ ਉਰੋਂ ਚੜ੍ਹ ਕੇ ਜਾਵਾਂਗੇ, ਕਿਹੜੀ ਸਾਈਡ ਨੂੰ ਜਾਣਾ ਹੈ ਤੇ ਆਪਾਂ ਉਹਦੇ ਹਿਸਾਬ ਨਾਲ ਤੁਹਾਨੂੰ ਦਿਖਾਉਂਦੇ ਹਾਂ। ਸੋ ਦੋਸਤੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਤੇ ਹੁਣ ਵੀ ਦੱਸ ਰਿਹਾ। ਸੋ ਅਸੀਂ ਹੁਣ ਇਸ ਨੂੰ ਆਪਾਂ ਪੈਦਲ ਜਾਵਾਂਗੇ।
ਹਾਂ, ਆਪਾਂ ਉੱਪਰ ਬਸ।
ਓਕੇ, ਤੇ ਹੁਣ ਦੇਖਦੇ ਹਾਂ ਕੀ ਨਜ਼ਾਰਾ ਮਿਲਦਾ। ਤੇ ਇਹ ਸਾਈਡ ਦੇਖੋ ਦਰਖਤ, ਸਾਰੀ ਚੀਜ਼ ਦੇਖਣ ਵਾਲੀ ਹੈ। ਹਾਂ, ਇੱਕ ਗੱਲ ਤੁਹਾਨੂੰ ਮੈਂ ਘੈਂਟ ਹੋਰ ਦੱਸਾਂ, ਜਿੱਥੇ ਅਸੀਂ ਘੁੰਮ ਰਹੇ ਹਾਂ ਇਹ ਜਗ੍ਹਾ ਮਤਲਬ ਇੰਨੀ ਕੀ ਹੈ ਉਰੇ ਵੈਸੇ ਫਿਲਹਾਲ ਜਿਹੜੀਆਂ ਇਹ ਗੱਡੀਆਂ ਖੜੀਆਂ ਨੇ, ਇਹਨਾਂ ਦਾ ਉਰੇ ਆਉਣ ਦਾ ਤੇ ਰੀਜਨ ਕੀ ਹੈ? ਇਹਨਾਂ ਦਾ ਰੀਜਨ ਇਹ ਹੈ ਵੀ ਇੱਥੇ ਆ ਕੇ ਆਪਣੇ ਸਾਈਕਲ ਨਾਲ ਲੈ ਕੇ ਆਉਂਦੇ ਨੇ, ਸਾਈਕਲਾਂ ਤੋਂ ਫਿਰ ਇਹ ਇੱਥੇ ਐਡਵੈਂਚਰ ਕਰਨ, ਕਹਿਣ ਦਾ ਮਤਲਬ ਪਹਾੜੀ ਦੇ ਵਿੱਚ ਸਾਈਕਲ ਨੂੰ ਚਲਾਉਂਦੇ ਨੇ, ਹਨਾ? ਇੱਦਾਂ ਹੀ ਹੈ ਨਾ?
ਪਹਾੜੀ ਸਾਈਕਲ,
ਸਾਈਕਲਿੰਗ ਕਰਨੀ ਹੋਰ ਜਾਂ ਤੁਰਨਾ ਇੱਦਾਂ ਹੀ, ਆਫ ਰੋਡਿੰਗ ਚੜ੍ਹਨਾ, ਹਨਾ?
ਟਰੈਕਿੰਗ।
ਤੇ ਸੋ ਇਸ ਕਰਕੇ ਆਪਾਂ ਚੜਾਂਗੇ ਵੀ ਚੜ੍ਹ ਜਾਂਗੇ ਫਿਰ ਕੀ ਹੁੰਦਾ।
ਆਹ ਤੇ ਜਾ ਰਹੇ ਹਾਂ ਆਪਾਂ ਉੱਧਰ,
ਹਾਂ, ਸੋ ਇਸ ਕਰਕੇ ਤਾਂ ਤੁਹਾਨੂੰ ਦਿਖਾ ਰਿਹਾ, ਜਿਵੇਂ ਉਹ ਦੇਖੋ ਸਾਹਮਣੇ ਉਧਰੋਂ ਆ ਰਹੇ ਨੇ ਤੇ ਇਹ ਨਿੱਕੇ ਨਿੱਕੇ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਨੇ, ਹਨਾ।
ਉਹ ਆ ਰਹੇ ਸੀ
ਆਹ ਦੇਖੋ, ਆਹ ਸਾਈਕਲ, ਆਹ ਦੇਖ ਨਿੱਕੇ ਨਿੱਕੇ ਬੱਚੇ ਨੇ ਦੇਖੋ।
ਇੱਥੇ ਸਾਰਾ ਕੁਛ।
ਤੇ ਆਹ ਬਾਈਕ ਵੀ ਚੱਲਦਾ ਹੋਊ ਹੈ ਬਾਈਕ।
ਨਹੀਂ ਨਹੀਂ, ਆ ਉਰੇ ਆਪਾਂ ਆਹ ਟਿਕਟਾਂ ਲੈ ਕੇ ਆਹ ਕੁਛ ਕਰ ਸਕਦੇ ਹਾਂ ਆਪਾਂ, ਜਿਵੇਂ ਆਹ ਤੇ ਆਹ ਦੇਖੋ
ਹਾਂ, ਅੱਛਾ ਅੱਛਾ, ਇੱਥੇ ਟਿਕਟ ਲੱਗਦੀ ਹੈ। Okay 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 okay
ਤੇ ਆਹ।
okay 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 okay. ਇਹ ਸਾਰੇ ਮਤਲਬ ਇੱਥੇ ਆਪਾਂ ਆਪਣਾ ਐਡਵੈਂਚਰ ਕਰ ਸਕਦੇ ਹਾਂ।
ਹੂੰ।
ਠੀਕ ਹੈ, ਠੀਕ ਹੈ। ਆਹ ਦੇਖੋ, ਆਹ ਇੱਥੋਂ ਦੀ ਪਾਣੀ ਪੂਣੀ ਆ ਹੀ ਨਹੀਂ ਰਿਹਾ ਨਾ ਅੱਜ।
ਉਹ ਨਹੀਂ, ਇਹ ਤਾਂ ਨਹੀਂ ਪਾਣੀ ਵੇਖਿਆ ਕਦੇ ਇੱਥੇ।
ਓਕੇ ਓਕੇ, ਇਹ ਜਦੋਂ ਆਪਾਂ ਉੱਥੇ ਚੜੇ ਹੋਏ ਸੀ, ਜਦੋਂ ਆਪਾਂ ਨੂੰ ਗੁੱਛਾ ਜਿਹਾ ਦੀਂਦਾ।
ਨਹੀਂ, ਉਹ ਦੂਸਰੇ ਨੇ ਉਹ।
ਅੱਛਾ, ਹੋਰ ਦਿਖਾਵਾਂ ਇੱਕ, ਜੋ ਇਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇੱਕ ਨਕਸ਼ਾ, ਉਰੇ ਸਾਰਾ ਏਰੀਆ ਦਾ ਨਕਸ਼ਾ ਜਿੱਥੇ ਇੱਥੇ ਮਤਲਬ ਐਡਵੈਂਚਰ ਕਰਦੇ ਨੇ ਲੋਕ, ਠੀਕ ਹੈ ਜੀ। ਤੇ ਆਹ ਚੀਜ਼, ਇਹ ਜਿਹੜਾ ਨਕਸ਼ਾ ਤੁਹਾਨੂੰ ਤਾਂ ਦੱਸ ਰਿਹਾ ਵੀ ਜੇਕਰ ਤੁਸੀਂ ਉਰੇ ਆਓ ਤਾਂ ਇਹਦੇ ਅਕੋਰਡਿੰਗ ਚੱਲਦੇ। ਇਹ ਫੁੱਟ ਦਾ ਹਿਸਾਬ ਕਿਤਾਬ ਹੈ ਇੱਧਰ।
ਹੂੰ।
ਅੱਛਾ, ਗੈਪ ਜਿੱਦਾਂ ਲਿਖਿਆ ਹੋਇਆ ਬ੍ਰਿਜ ਦਾ ਗੈਪ।
ਇਹ ਤਾਂ ਊਂ ਦੱਸਿਆ ਹੋਇਆ ਮਤਲਬ।
ਓਕੇ, ਇਹ ਸਾਰੀਆਂ ਜਗ੍ਹਾਵਾਂ ਦੇ ਨਾਂ ਹੋਣੇ।
ਹਾਂ ਬਾਈ।
ਓਕੇ ਓਕੇ ਓਕੇ, ਇਹ ਇੰਨਾ ਏਰੀਆ ਟ੍ਰੈਲ ਮੈਪ ਹਨਾ, ਜਿਵੇਂ ਆਹ ਦੇਖੋ ਟ੍ਰੈਲ ਮੈਪ ਕਿ ਵਿਲੇਜ ਲੈਜੈਂਡਸ।
ਹਾਂ, ਇਹ ਨਹੀਂ। ਹੂੰ। ਆ ਜਾਓ ਉੱਧਰ।
ਚਲੋ ਆਪਾਂ ਅੱਗੇ ਚੱਲਦੇ ਹਾਂ ਜੀ। ਅਰੇ ਇਹਦੀ ਵੀ ਟਿਕਟ ਲੱਗਦੀ ਹੈ ਹਨਾ।
ਹਾਂ, ਹਾਂਜੀ।
ਇਹ ਆਹ ਇਹਦੀ ਕੀ ਟਿਕਟ ਹੋਊਗੀ, ਆਈਡੀਆ?
ਉੱਥੇ ਲਿਖਿਆ ਹੋਊਗਾ, ਜਾ ਕੇ ਦੇਖ ਲਓ।
ਓਕੇ ਓਕੇ, ਉਹ ਜਾ ਰਹੇ ਨੇ, ਜਾ ਰਹੇ ਨੇ। ਓਕੇ, ਠੀਕ ਹੈ ਠੀਕ ਹੈ ਠੀਕ ਹੈ। ਇਹ ਆਪਾਂ ਨੇ ਜਦੋਂ ਉਧਰ ਆਪਾਂ ਆਏ ਸੀ ਉਹਦੇ ਤੇ, ਉਦੋਂ ਆਪਾਂ ਨੇ ਦੇਖਿਆ ਸੀ, ਮੈਂ ਤੁਹਾਨੂੰ ਦੱਸ ਰਿਹਾ ਰੋਪ ਵੇ ਕਹਿ ਰਹੇ ਸੀ ਹਨਾ।
ਹੂੰ। ਉਹ ਉੱਪਰੋਂ ਦੇਖਿਆ ਸੀ ਆਪਾਂ, ਉੱਪਰੋਂ ਦੇਖਿਆ।
ਓਕੇ ਓਕੇ ਓਕੇ, ਇਹ ਲਿਖਿਆ ਹੈ ਵਾਕਰ ਦਿਸ ਵੇ, ਯਾਨੀ ਕਿ ਵਾਕਿੰਗ ਕਰਨ ਵਾਲਾ ਜਿਹੜਾ ਇੱਧਰ ਦਾ ਏਰੀਆ ਇਹ।
ਹੂੰ। ਹਾਂਜੀ।
ਓਕੇ ਓਕੇ ਓਕੇ, ਚੜਾਂਗੇ ਉੱਪਰ।
ਹਾਂ।
ਓਕੇ, ਵਿੱਚ ਵਿੱਚ ਦਰਖਤ ਕੱਟੇ ਵੀ ਹੋਏ ਨੇ।
ਹਾਂ, ਕੱਟਦੇ ਹੀ ਰਹਿੰਦੇ ਨੇ।
ਓਕੇ, ਇਹ ਕਹਿੰਦੇ ਵੀ ਨਾਲ ਤੁਸੀਂ ਉਹ ਵੀ ਲੈ ਕੇ ਜਾ ਸਕਦੇ ਹੋ ਨਾ, ਖਿੱਚ ਕੇ ਚੜਨ ਵਾਲਾ, ਜੇ ਕਿਸੇ ਤੋਂ ਨਹੀਂ ਚੜਿਆ ਜਾਂਦਾ।
ਮਤਲਬ ਉਹ ਜਿਵੇਂ ਹੈ ਨਾ, ਪੂਰਾ ਉਹ ਨਹੀਂ ਹੁੰਦਾ ਸੰਘਣਾ ਜੰਗਲ।
ਹੋਰ ਯਾਰ ਘੈਂਟ ਫੀਲਿੰਗ ਆ ਬਾਬੇ।
ਇੱਥੋਂ ਆ ਲਓ ਸਰ।
ਲਓ ਵੀ ਮਿੱਤਰੋ, ਅਸੀਂ ਆ ਗਏ ਬਿਲਕੁਲ ਪਿਆਰੇ ਜੇ ਘੈਂਟ ਜੇ ਦਰਖਤਾਂ ਦੇ ਵਿੱਚ, ਜੋ ਕਿ ਹੋ ਸਕਦਾ ਤੁਹਾਨੂੰ ਨਾ ਵਧੀਆ ਲੱਗੇ, ਪਰ ਮੈਨੂੰ ਇਹ ਦੁਨੀਆ ਬਹੁਤ ਘੈਂਟ ਲੱਗਦੀ ਹੈ, ਕਿਉਂਕਿ ਮੈਂ ਹਮੇਸ਼ਾ ਦਰਖਤਾਂ ਨੂੰ ਪਿਆਰ ਕੀਤਾ, ਦਰਖਤ ਲਾਏ ਨੇ ਤੇ ਬਹੁਤ ਹੀ ਲਾਜਵਾਬ ਲੱਗ ਰਿਹਾ ਯਾਰ। ਇੱਕ ਇਹਦੇ ਨਾਲ ਫੋਟੋ ਕਲਿੱਕ ਹੋ ਜੂਗੀ ਜਿਹਦੇ ਵਾਈਟ ਤੇ ਕਲਿੱਕ ਕਰੇਗਾ। ਬਹੁਤ ਹੀ ਲਾਜਵਾਬ ਲੱਗ ਰਿਹਾ, ਬੜੀ ਆਨੰਦ ਆ ਰਿਹਾ ਯਾਰ, ਇੰਨੀ ਖੁਸ਼ਬੂ ਔਰ ਇੰਨੀ ਵਧੀਆ ਸਾਫ ਸੁਥਰੀ ਆਕਸੀਜਨ। ਬਸ ਕਲਿੱਕ ਕਰੇਗਾ ਨਾਲ ਦੀ ਨਾਲ ਕਲਿੱਕ ਹੋ ਜੂ। ਤੇ ਆਓ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰ ਬਿਲਕੁਲ, ਤੇ ਚੜਾਂਗੇ। ਜੀ ਕਰਦਾ ਵੀ ਉੱਪਰ ਜਾਈਏ ਸਿੱਧਾ। ਠੀਕ ਹੈ ਵੀ, ਆ ਜਾ ਵੀ ਮਿੱਤਰ। ਮੇਰਾ ਤਾਂ ਜੀ ਕਰਦਾ ਵੀ ਮੈਂ ਭੱਜਾਂ, ਤੇਰੀ ਸੌ ਹੈ ਦੀਪ, ਤੇਰੀ ਕਸਮ ਵੀ ਮੈਂ ਭੱਜਾਂ,
ਹਾਂਜੀ, ਚਲੋ।
ਬੜਾ ਵਧੀਆ ਲੱਗਦਾ ਯਾਰ। ਲੈ ਵੀ ਦੋਸਤੋ, ਜ਼ਿੰਦਗੀ ਦਾ ਆਨੰਦ ਵਾਰੀ-ਵਾਰੀ ਨਹੀਂ ਮਿਲਦਾ। ਜਿਹੜੀ ਤੁਹਾਡੇ ਕੋਲੇ ਜ਼ਿੰਦਗੀ ਹੈਗੀ ਹੈ, ਜਿਹੜੀ ਜ਼ਿੰਦਗੀ ਤੁਹਾਡੇ ਕੋਲੇ ਹੈਗੀ ਹੈ, ਉਹਨੂੰ ਜੀ ਲਓ ਯਾਰ। ਕਿੰਨਾ ਵੀ ਤੁਹਾਡੇ ਕੋਲੇ ਪੈਸਾ ਹੈ, ਕਿੰਨੀ ਵੀ ਚੰਗੀ ਸਿਹਤ ਹੈ, ਉਹਨੂੰ ਖਰਚ ਦਿਓ, ਸਿਹਤ ਨੂੰ ਚੰਗੀ ਤਰ੍ਹਾਂ ਬਣਾ ਲਓ। ਸੋ ਤਾਂ ਮੈਂ ਤੁਹਾਡੇ ਨਾਲ ਅੱਜ ਵੀਡੀਓ ਦੇ ਜ਼ਰੀਏ ਦੱਸ ਰਿਹਾ ਵੀ ਅੱਜ ਅਸੀਂ ਆਏ ਸੀ, ਇਹ ਕਿਹੜੇ ਸਾਈਡ ਪੈਂਦੀ ਹੈ?
ਇਹ ਐਡਵੈਂਚਰ ਪਾਰਕ ਕੈਸ਼ਮੀਰ ਸੀ।
ਹਾਂ, ਐਡਵੈਂਚਰ ਪਾਰਕ। ਐਡਵੈਂਚਰ ਪਾਰਕ, ਕਿਉਂਕਿ ਉਰੇ ਲੋਕ ਆਉਂਦੇ ਨੇ, ਉਰੇ ਦੇ ਸਿਟੀਜ਼ਨ ਲਾ ਲਓ, ਆਪਣੇ ਵਰਗਾ ਤਾਂ ਹੁਣ ਵੀਡੀਓ ਬਣਾਉਣ ਵਾਸਤੇ ਆਇਆ। ਤੇ ਉਹਨਾਂ ਦਾ ਕੀ ਮਕਸਦ ਹੈ, ਸਾਈਕਲ ਲੈ ਕੇ ਆਉਂਦੇ ਨੇ, ਪਰ ਇਹ ਤੁਰਨ ਵਾਲਾ ਰਸਤਾ ਹੈ ਹਨਾ ਦੀਪ?
ਹਾਂ, ਇਹ ਤੁਰਨ ਵਾਸਤੇ।
ਇਹ ਤੁਰਨ ਵਾਲਾ ਰਸਤਾ, ਤੇ ਜਿਹੜਾ ਸਾਈਕਲਿੰਗ ਵਾਲਾ ਤੇ ਮੋਟਰ ਬਾਈਕ ਵਾਲਾ ਉਹ ਪਰਲੇ ਸਾਈਡ ਹੈ।
ਉਹ ਉਧਰ
ਸੋ ਤਾਂ ਕਰਕੇ ਤੁਹਾਨੂੰ ਤਾਂ ਇਹ ਦੱਸਿਆ ਜਾ ਰਿਹਾ ਵੀ ਉਰੇ ਤੁਰੋ, ਆਨੰਦ ਲਓ ਯਾਰ। ਕਿਆ ਬਾਤ ਹੈ ਯਾਰ। ਆਪਾਂ ਤਾਂ ਅੰਦਰ ਅੰਦਰ ਹੀ ਜਾਈ ਜਾਂਦੇ ਹਨਾ ਸੰਦੀਪ?
ਉੱਪਰ ਚੱਲਾਂਗੇ।
ਬਸ ਠੀਕ ਹੈ, ਠੀਕ ਹੈ।
ਪੰਛੀ
ਇਹ ਪੰਛੀ ਇੱਥੇ ਪਾਇਆ ਜਾਂਦਾ, ਇਹਨੂੰ ਕਹਿੰਦੇ ਨੇ ਪਲਮਡ ਕੋਇਲ, ਐਮਸੀ ਪਰਸਨ ਕੋਇਲ, ਹਨਾ?
ਇਹ ਕੈਲੀਫੋਰਨੀਆ।
ਇਹ ਇੱਥੇ ਪਾਇਆ ਜਾਂਦਾ ਉਹ California ਕੋਇਲ। ਓਕੇ, ਉਹ ਹੈਗੇ ਜੀ ਰੋਪਵੇ, ਯਾਨੀ ਕਿ ਗੰਡੋਲਾ। ਇਹ ਜਾਂਦਾ ਜੀ ਉੱਪਰ ਤੱਕ, ਉਹ ਜਾਂਦਾ ਯਾਰ ਉੱਪਰ ਤੱਕ ਜਾਂਦਾ।
ਹਾਂ, ਉਹ ਉੱਪਰ ਜਾ।
ਹੁਣ ਗੱਲ ਤਾਂ ਇਹ ਹੈ, ਆਪਾਂ ਨੂੰ ਤਾਂ ਰਾਹ ਹੀ ਨਹੀਂ ਮਿਲਿਆ ਉੱਪਰ ਜਾਣ ਵਾਲਾ। Attention,
ਇੱਧਰ ਮਿਲੂਗਾ ਬਾਈ ਰਾਹ, ਐਂ ਆ।
bike track crossing, please look after. ਕਹਿੰਦੇ ਵੀ ਇਹ ਸਾਈਡ ਤੋਂ ਬਾਈਕ ਵਾਲੇ ਜਾਂ ਮੋਟਰਸਾਈਕਲ ਵਾਲੇ ਆ ਸਕਦੇ ਨੇ, ਸਾਈਕਲ ਵਾਲੇ ਹਨਾ, ਵੀ ਧਿਆਨ ਨਾਲ ਚੱਲੋ ਦੇਖ ਕੇ।
ਆਪਾਂ ਇੱਧਰ ਜਾ, ਆਪਾਂ ਇੱਧਰ ਜਾਣਾ। ਆਹੀ ਦੇ।
ਹਾਂ, ਇਹ ਹੈਗਾ ਜੀ ਇੱਥੇ ਟਿਕਟ ਦਾ ਪਤਾ ਨਹੀਂ ਆਪਾਂ ਨੂੰ ਕਿੰਨੀ ਲੱਗਦੀ ਹੈ ਹਨਾ।
ਹਾਂ, ਕਰ ਲੈਂਦੇ ਹਾਂ ਪਤਾ।
ਚੱਲ ਫਿਰ ਕਿੱਧਰ ਚੱਲੀਏ?
ਉੱਪਰ।
ਹਾਂ, ਇੱਧਰ ਹੀ ਚੱਲਦੇ। ਚਲੋ, ਇਹ ਜਾਂਦੇ ਨੇ ਜੀ ਸਾਈਕਲ ਧਰ ਕੇ, ਇਹਦੇ ਉੱਪਰ ਲੈ ਕੇ ਜਾਂਦੇ ਨੇ ਤੇ ਨਾਲ ਆਪ ਬਹਿ ਕੇ ਜਾਂਦੇ ਨੇ। ਆਹ ਬੈਠੇ ਨੇ ਦੇਖੋ, ਠੀਕ ਹੈ। ਇਹ ਉਧਰੋਂ ਸਾਈਕਲ ਤੇ ਆਉਣਗੇ ਜਾਂ ਤੁਰ ਕੇ ਆਉਣਗੇ, ਜਿਹੜੀ ਸਾਈਡ ਆਪਾਂ ਜਾ ਰਹੇ ਹਾਂ। ਹਾਂ ਸੰਦੀਪ, ਐਂ ਹੋਊਗਾ ਕੰਮ।
ਹਾਂਜੀ।
ਬਹੁਤ ਤੇਜ਼ ਆਉਂਦੇ ਨੇ ਯਾਰ। ਓਕੇ, ਆ ਦੇਖ, ਓ ਮਾਈ ਗॉड, ਸਲਾਈ ਮਾਰਦੇ ਹੁੰਦੇ ਨੇ, ਦੇਖ ਲੈ ਹਨਾ।
ਆ
ਹਾਏ ਆਏ, ਟਰ ਟਰ ਹੁੰਦੀ ਹੈ। ਇੱਥੇ ਵੀ 45 ਲਾ ਰੱਖੇ ਨੇ, ਦੇਖ ਲੈ, ਵੀ ਫਿਸਲਣ ਨਾ ਹੋਵੇ ਹਨਾ।
ਹਾਂਜੀ।
ਇਹ ਚੀੜ ਦਾ ਦਰਖਤ ਆ ਵੀ?
ਬਈ ਇਹਦਾ ਨਾਮ ਤਾਂ ਨਹੀਂ ਪਤਾ ਮੈਨੂੰ।
ਚੀਲੇ ਹੋਊ ਇਹ। ਆਪਣੀ ਆਹ ਸਟੋਰੀ ਲਾਜਵਾਬ ਬਣਨੀ ਹੈ ਸੰਦੀਪ ਸਿੰਘ।
ਹਾਂਜੀ ਹਾਂਜੀ।
ਹੈਂ ਸੰਦੀਪ, ਆਪਾਂ ਜਾਈ ਤਾਂ ਜਾਂਦੇ, ਆਵਾਂਗੇ ਕਿਵੇਂ?
ਅਹੀਂ ਆ ਜਾਂਗੇ।
ਅੱਛਾ ਚਲੋ ਫਿਰ। ਆਹ ਦੇਖੋ ਵੀ ਮਿੱਤਰੋ, ਜਾਂਦੇ ਨੇ ਭੱਜ ਸਾਈਕਲ ਪਹਾੜੀ ਦੇ ਉੱਪਰ ਦੀ। ਤੇ ਦੋਸਤੋ, ਮੈਂ ਨਾ ਤੁਹਾਨੂੰ ਇੱਕ ਗੱਲ ਦੱਸਣ ਜਾ ਰਿਹਾ ਖਾਸ। ਦੇਖੋ ਉਰੇ ਸਾਡਾ ਜਾਣ ਦਾ ਸਾਨੂੰ ਵਧੀਆ ਵੀ ਲੱਗ ਰਿਹਾ, ਕਿਉਂ ਸੰਦੀਪ, ਵਧੀਆ ਲੱਗ ਰਿਹਾ ਨਾ? ਤੇ ਐਂ ਜੀ ਕਰਦਾ ਵੀ ਸਰੀਰ ਨੂੰ ਪੂਰਾ ਦਮ ਚੜਾਈਏ। ਪਰ ਇੱਕ ਘੈਂਟ ਗੱਲ ਦੱਸਣ ਜਾ ਰਿਹਾ ਤੁਹਾਨੂੰ ਮਾਰੇ। ਕਹਿਣ ਦਾ ਮਤਲਬ ਜੋ ਸਾਨੂੰ ਉਰੇ ਲਿਖਿਆ ਮੈਂ ਰਿਕਾਰਡ ਨਹੀਂ ਕਰ ਸਕਿਆ, ਪਰ ਲਿਖਣ ਦਾ ਮਤਲਬ, ਪੜ੍ਹਨ ਦਾ ਮਤਲਬ ਇਹ ਸੀਗਾ ਵੀ ਇਸ ਜਗ੍ਹਾ ਤੇ ਨਾ ਕੋਈ ਸੱਪ, ਕੋਈ ਜ਼ਹਿਰੀਲਾ ਜਾਨਵਰ ਕੋਈ ਨਹੀਂ ਤੁਹਾਨੂੰ ਮਿਲ ਸਕਦਾ, ਖਾਸ ਕਰਕੇ ਨਿਉਜੀਲੈਡ ਧਰਤੀ ਤੇ, ਹਨਾ? ਇਹੀ ਗੱਲ ਆ ਨਾ?
ਹਾਂਜੀ। ਹੂੰ।
ਸੋ ਤੁਹਾਨੂੰ ਪਤਾ ਹੀ ਆ, ਤਾਂ ਕਰਕੇ ਮੈਂ ਚਾਹੁੰਦਾ ਸੀ ਕਿ ਵੀ ਤੁਹਾਨੂੰ ਦੱਸਿਆ ਜਾਵੇ, ਪਰ ਜਿੰਨੇ ਕੁ ਇੱਥੇ ਅਸੀਂ ਨੌਲੇਜ ਇਕੱਠੀ ਕਰਦੇ ਹਾਂ ਤਾਂ ਤੁਹਾਡੇ ਤੱਕ ਅਸੀਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਚਲ ਆਓ ਚਲੀਏ। ਤੇ ਤਾਂ ਤੁਹਾਨੂੰ ਦੱਸ ਰਿਹਾ, ਅਸੀਂ ਆ ਗਏ ਬਿਲਕੁਲ ਅੰਦਰ। ਤੇ ਜਦੋਂ ਅਸੀਂ ਉੱਪਰ ਦੇਖਦੇ ਹਾਂ, ਜਿਵੇਂ ਉਹ ਦੇਖੋ, ਇਹ ਨਾ ਸਾਈਕਲਾਂ ਤੇ ਇਹ ਉਹ ਕਰਦੇ ਨੇ, ਕੀ ਕਹਿੰਦੇ ਨੇ, ਆਫ ਰੋਡਿੰਗ, ਹਨਾ?
ਹਾਂਜੀ।
ਇਹਨੂੰ ਆਫ ਰੋਡਿੰਗ ਕਹਿ ਸਕਦੇ ਹਾਂ। ਪਰ ਵਧੀਆ ਲੱਗਦਾ, ਇਹੋ ਜਿਹਾ ਐਡਵੈਂਚਰ ਨਹੀਂ ਕਰਦੇ ਕੋਈ ਆਪਣੇ ਤਾਂ ਨਹੀਂ ਏਰੀਆ 'ਚ ਹੈਗਾ ਇਹ ਚੀਜ਼, ਸਾਈਕਲ ਸੁੰਕਲ ਵਾਲਾ ਕੰਮ।
ਹਾਂ।
ਦੇਖ, ਮੈਂ ਤਾਂ ਕਹਣਾ ਕਰੀਏ ਯਾਰ ਇਹ।
ਕਿ ਨਹੀਂ? ਇੱਕ ਆ ਆ ਗਿਆ, ਇਹ ਨਿਉਜੀਲੈਡ ਦਾ ਉਹ ਹੈ ਇੱਥੇ ਦਾ, ਇੱਥੇ ਪੰਛੀ ਇਹ ਪਾਇਆ ਜਾਂਦਾ ਹੈ, ਕੋਰੀਮਾਕੋ, ਹਨਾ?
ਹਾਂ, ਨਿਉਜੀਲੈਡ ਬੈਲ ਬਰਡ।
ਹਾਂ, ਓਕੇ। ਇਹ ਪੰਛੀ ਇੱਥੇ ਪਾਇਆ ਜਾਂਦਾ ਇਸ ਜੰਗਲ 'ਚ ਮਤਲਬ। ਕਿਆ ਬਾਤ ਹੈ। ਇਹ ਆਪਾਂ ਥੱਲੇ ਨਹੀਂ ਚੱਲ ਪਏ, ਕਹੀਂ ਜਾਊਗਾ ਹੌਲੀ ਹੌਲੀ, ਹਨਾ?
ਹਾਂ, ਇੱਧਰ ਦੀ ਜਾਵਾਂਗੇ।
Okay okay okay. ਕਿਆ ਬਾਤ ਆ ਯਾਰ, ਜੀ ਕਰਦਾ ਤੁਰੀ ਜਾਵਾਂ ਯਾਰ, ਤੁਰੀ ਜਾਵਾਂ। ਸੰਦੀਪ, ਭੱਜ ਲੇਗਾ?
ਹਾਂ, ਭੱਜ ਲਾਂਗੇ ਬਾਈ।
ਚੱਲ ਫਿਰ ਆ ਜਾ, ਭੱਜ। ਕਿਆ ਬਾਤ ਆ ਯਾਰ। ਦੱਸ ਦੀ ਹੁਣ ਜਦੋਂ ਤੂੰ ਕਹੇਂਗਾ ਉਦੋਂ ਰੁਕੂੰਗਾ ਮੈਂ। ਕਿਆ ਬਾਤ ਆ ਯਾਰ। ਮੈਨੂੰ ਦਮ ਘੱਟ ਹੀ ਚੜ੍ਹਦਾ, ਦੱਸ ਦੀ। ਆ ਜਾਓ। ਆਕਸੀਜਨ ਐ ਜਾ ਰਹੀ ਹੈ ਅੰਦਰ ਤੇਰੀ ਸੌ ਹਵਾ ਪਿਆਰੀ ਪਿਆਰੀ। ਕਿਆ ਬਾਤ। ਚੜ ਬਈ ਓਏ।
ਇੱਧਰ ਦੇਖ ਕੇ ਸਾਈਕਲ ਨਾ ਆਉਂਦੇ ਹੁਣ।
ਇਹ ਤੇ ਨਹੀਂ ਆਉਂਦਾ ਸਾਈਕਲ, ਇਹਦਾ ਪੈਦਲ ਵਾਲਾ ਹੀ ਕੰਮ ਹੈ। 6 ਫੁੱਟ ਤਾਂ ਹੋਊ ਇਹ।
ਹਾਂ।
ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਯਾਰ। ਇਹ ਤਾਂ ਅੰਦਰੋਂ ਤਾਂ ਸੁੱਕੇ ਨੇ ਹਨਾ, ਉੱਪਰ ਹਰੇ ਨੇ।
ਹਾਂ।
ਮਾਈ ਗॉड, ਨਜ਼ਾਰਾ ਯਾਰ। ਖਾਸੀ ਤਾਂ ਆ ਗਏ ਆਪਾਂ, ਹਨਾ?
ਉਰੇ ਉਹ ਆਊਗਾ ਕੋਈ, ਉਰੇ ਆਊਗਾ ਉਧਰੋਂ ਸਾਈਕਲ।
ਹਾਂ, ਫਿਰ ਆਪਾਂ ਖੜ ਜਾਂਦੇ ਹਾਂ, ਰਿਕਾਰਡਿੰਗ ਕਰਾਂਗੇ। ਦੋਸਤੋ, ਅਸੀਂ ਖੜ ਗਏ ਇਸ ਜਗ੍ਹਾ ਤੇ। ਇੱਧਰੋਂ ਆਉਂਦੇ ਨੇ ਸਾਈਕਲ, ਮੋਟਰਸਾਈਕਲ, ਹਨਾ?
ਹਾਂਜੀ।
ਤੇ ਦੇਖਦੇ ਹਾਂ ਉਹਨਾਂ ਦੇ ਉੱਪਰ ਰਿਕਾਰਡਿੰਗ ਕਰਾਂਗੇ।
ਲਓ ਜੀ, ਟਾਈਮ ਹੋ ਗਿਆ, ਦਿਖਾਇਆ ਟਾਈਮ
ਪੇਮੈਂਟ।
4:30 ਦਾ। ਪਤੰਦਰ ਆਈ ਨਹੀਂ ਕੋਈ ਯਾਰ। ਚਿੜੀ ਨੇ ਆਵਾਜ਼ਾਂ ਦੇਖ ਕਿੰਨੀਆਂ ਸੋਹਣੀਆਂ ਆ ਰਹੀਆਂ ਨੇ, ਹਨਾ? ਜਿਹੜਾ ਪੰਛੀ ਆਪਾਂ ਨੂੰ ਇਹਨਾਂ ਨੇ ਦੱਸਿਆ, ਇੱਥੇ ਲਿਖਿਆ, ਫੋਟੋ ਲੱਗੀ ਸੀ, ਉਹ ਦਿਖ ਜੇ ਨਾ ਗੱਲ ਬਣ ਜੇ।
ਆਵਾਜ਼ਾਂ।
ਜਾ ਰਹੇ ਨਾ ਕਰੜ ਕਰੜ ਕਰਦੇ। ਇੱਕ ਗੱਲ ਹੋਰ ਆ, ਜਿਵੇਂ ਆਪਾਂ ਨੂੰ ਦਿਖੇ ਸੀ। ਕਿਆ ਬਾਤ ਹੈ। ਉਹ ਆ ਗਿਆ, ਬੜਾ ਤੇਜ਼ ਜਾਂਦੇ ਨੇ ਯਾਰ ਇਹ ਤਾਂ। ਲਓ ਵੀ ਮਿੱਤਰੋ, ਅਸੀਂ ਆ ਗਏ ਬਹੁਤ ਹੀ ਪਿਆਰੀ ਜਗ੍ਹਾ ਤੇ, ਕਾਫੀ ਉਚਾਈ ਤੇ ਆ ਗਏ ਅਸੀਂ। ਤੇ ਇਹ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਕਾਫੀ ਜ਼ਿਆਦਾ ਉਚਾਈ ਹੈ। ਇੱਥੇ ਆ ਕੇ ਸਾਨੂੰ ਸੂਰਜ ਲੱਗਿਆ, ਧੁੱਪ ਬਹੁਤ ਤੇਜ਼ ਲੱਗ ਰਹੀ ਹੈ ਸਾਨੂੰ, ਪਰ ਨਜ਼ਾਰਾ ਆ ਗਿਆ ਬਈ। ਤੇ ਅਸੀਂ ਹੁਣ ਉਸ ਹੱਦ ਤੱਕ ਚੜਾਂਗੇ ਜਦੋਂ ਤੱਕ ਸਾਨੂੰ ਪ੍ਰੋਪਰ ਸਾਹ ਨਹੀਂ ਚੜ ਜਾਂਦਾ, ਸਾਹ ਨਾਲ ਸਾਹ ਨਹੀਂ ਲੱਗਦਾ ਹੁਣ, ਹਨਾ?
ਹੂੰ।
ਉਸ ਲੈਵਲ ਤੇ ਤੱਕ ਅਸੀਂ ਉੱਪਰ ਚੜਾਂਗੇ। ਹੁਣ ਅਸੀਂ ਭੱਜਣਾ ਸ਼ੁਰੂ ਕਰਾਂਗੇ। ਚਲੋ ਵੀ ਆ ਜਾ, ਦੇਖੀ ਜਾਓ ਕੀ ਬਣੂ। ਆ ਜਾ। ਮਾਈਕ ਤਾਂ ਨਹੀਂ ਗਿਰਦਾ ਆਪਣਾ?
ਨਾ ਨਾ, ਹੁਣ ਨਹੀਂ ਗਿਰਦਾ।
ਹਾਂ ਠੀਕ ਹੈ, ਦੇਖੀ ਜਾਊ ਓਏ। ਅੱਜ ਤਾਂ ਫਿਰ ਅੰਗਰੇਜ਼ਾਂ ਨੂੰ ਤਾਂ ਆਈ ਐ, ਤੂੰ ਕਿੱਧਰ ਚੜ। ਚਲ ਆ ਜਾ ਫਿਰ। ਅੰਗਰੇਜ਼ਾਂ ਨੂੰ ਤਾਂ ਆਈ ਆ ਵੀ ਅਸੀਂ ਵੀ ਚੜ੍ਹਦੇ ਆਂ ਕਰਾਂ। ਆ ਗਿਆ ਇੱਕ ਹੋਰ ਪੰਛੀ ਇੱਥੇ ਦਾ। ਚਲੋ ਵੀ ਚਲੋ, ਜੈ ਮਾਤਾ ਦੀ। ਜਿਸ ਤੱਕ ਰੋਪਵੇ ਜਾਂਦੇ ਨੇ ਨਾ, ਉੱਥੇ ਤੱਕ ਜਾਵਾਂਗੇ ਯਾਰ। ਆ ਜਾ। ਇਹ ਕਹਿੰਦਾ ਧਿਆਨ ਨਾਲ ਵੀ ਅੱਗੇ ਤੋਂ ਬਾਈਕ ਨਾ ਆ ਜੇ। ਇੱਥੋਂ ਦੀ ਆਉਂਦੇ ਨੇ ਭਾਈ ਸਾਰੇ ਤੇਜ਼ ਤੇਜ਼। ਆ ਜਾ ਵੀ। ਓਹੋ, ਚਲ ਵੀ ਆਇਆ ਸੰਦੀਪ ਫਟਾਫਟ। ਓਹੋ, ਆ ਜਾ।
ਹੋ ਹੋ ਓਹੋ, ਉਹ ਕਿੰਨਾ ਨੀਵੇਂ ਖੜੇ ਨੇ ਬੰਦੇ ਹੈਂ।